ਤਾਂ ਇਹ ਜਾਣਕਾਰੀ ਜੁੜੀ ਹੈ ਜੀ ਜੋ ਸਰਕਾਰੀ ਕਣਕ ਪ੍ਰਾਪਤ ਕਰਦੇ ਹੈ, ਜਿਨ੍ਹਾਂ ਪਰਿਵਾਰਾਂ ਨੂੰ ਕਣਕ ਹੈ ਜਿਹੜੀ ਮਿਲਦੀ ਹੈ। ਤਾਂ ਹੁਣ ਇੱਕ ਸਰਕਾਰ ਨੇ ਨਵਾਂ ਉਪਰਾਲਾ ਜਿਹੜਾ ਕੀਤਾ ਹੈ, ਕੇਂਦਰ ਸਰਕਾਰ ਦਾ ਇੱਕ ਪ੍ਰੋਗਰਾਮ ਹੈ ਜਿਹਨੂੰ ਵਿਸ਼ਵ ਖੁਰਾਕ ਪ੍ਰੋਗਰਾਮ ਜਿਹੜਾ ਕਿਹਾ ਜਾਂਦਾ ਹੈ। ਤਾਂ ਇਹਦੇ ਤਹਿਤ ਪੰਜਾਬ ਦੇ ਵਿੱਚ A T M ਮਸ਼ੀਨਾਂ ਨੇ ਜਿਹੜੀਆਂ ਉਹ ਲਗਾਈਆਂ ਜਾਣਗੀਆਂ। ਇਹ A T M ਮਸ਼ੀਨਾਂ ਨੇ ਜਿਹੜੀਆਂ ਉਹ ਪੈਸੇ ਨਹੀਂ ਕੱਢਣਗੀਆਂ, ਸਗੋਂ ਕਣਕ ਕੱਢਣਗੀਆਂ। ਕਹਿਣ ਤੋਂ ਭਾਵ ਕਣਕ ਦਾ ਕੋਟਾ ਜਿਹੜਾ ਉਹ ਨਿਰਧਾਰਤ ਕਰਨਗੀਆਂ। ਇਸ ਮਸ਼ੀਨਾਂ ਦਾ ਇੱਕ ਸਰਕਾਰ ਦੇ ਦੁਆਰਾ A T M ਬਣਾਇਆ ਜਾਊ। ਜਿਹੜੇ ਲੋਕ ਸਰਕਾਰੀ ਕਣਕ ਲੈਂਦੇ ਆ, ਜਿਨ੍ਹਾਂ ਨੂੰ ਕਣਕ ਮਿਲਦੀ ਹੈ ਡਿਪੂਆਂ ਤੋਂ, ਤਾਂ ਉਹਦੇ ਵਿੱਚ ਉਹਨਾਂ ਪਰਿਵਾਰਾਂ ਦੇ ਫਿੰਗਰ ਪ੍ਰਿੰਟ ਆ ਜਿਹੜੇ ਅਟੈਚ ਹੋਣਗੇ ਤੇ ਗਾਹਾਂ ਉਹ ਸਾਰਾ ਡਾਟਾ ਇਹਨਾਂ ਮਸ਼ੀਨਾਂ ਨਾਲ ਜਿਹੜਾ ਅਟੈਚ ਹੋਣਾ। ਤਾਂ ਇਹਦੇ ਵਿੱਚੋਂ ਉਹ ਆਪਣਾ ਜਿਹੜਾ ਕੋਟਾ ਲੈ ਸਕਣਗੇ ਜਿੰਨੀ ਉਹਨਾਂ ਨੂੰ ਕਣਕ ਮਿਲਦੀ ਹੈ ਸਰਕਾਰ ਦੇ ਨਿਯਮਾਂ ਦੇ ਅਨੁਸਾਰ। ਤਾਂ ਹੁਣ ਇਹਦੇ ਨਾਲ ਜਿਹੜਾ ਕੀ ਹੋਊਗਾ, ਡਿਪੂ ਹੋਲਡਰਾਂ ਦੇ ਕੋਲ ਜਾਣ ਦੀ ਜ਼ਰੂਰਤ ਨਹੀਂ ਹੋਊਗੀ, ਦੂਸਰਾ ਖੱਜਲ ਖੁਆਰੀ ਘਟ ਜੂ, ਤੀਸਰਾ ਸਮੇਂ ਦੀ ਬਚਤ ਹੋ ਜੂ। ਤਾਂ ਇਹ ਮਸ਼ੀਨਾਂ ਜਲਦੀ ਜਿਹੜੀਆਂ ਵਿਸ਼ਵ ਖੁਰਾਕ ਪ੍ਰੋਗਰਾਮ ਅਧੀਨ ਜਿਹੜਾ ਕੇਂਦਰ ਸਰਕਾਰ ਦਾ ਹੈ, ਪੰਜਾਬ ਦੇ ਵਿੱਚ ਜਿਹੜੀਆਂ ਉਹ ਲਗਾਈਆਂ ਜਾਣਗੀਆਂ। ਫਿੰਗਰ ਪ੍ਰਿੰਟ ਜਿਹੜਾ ਸਿਸਟਮ ਹੋ ਜਾਊਗਾ, ਇੱਕ ਪਰਿਵਾਰ ਦੇ ਜੀ ਦਾ ਫਿੰਗਰ ਉੱਤੇ ਲੱਗ ਗਿਆ, ਸਾਰਾ ਡਾਟਾ ਆ ਜਾਇਆ ਕਰੂਗਾ ਕਿ ਕਿੰਨੇ ਜੀ ਨੇ ਤੇ ਕਿੰਨੀ ਨਿਯਮ ਦੇ ਹਿਸਾਬ ਨਾਲ ਕਣਕ ਇਹਨਾਂ ਨੂੰ ਜਿਹੜੀ ਮਿਲਦੀ ਹੈ, ਤਾਂ ਉਹਨਾਂ ਦਾ ਕੋਟਾ ਜਿਹੜਾ ਬੁੱਕ ਹੋ ਜਾਇਆ ਕਰੂ। ਤਾਂ ਹੁਣ ਕੋਈ ਵੀ ਪਰਿਵਾਰ ਜਿਹੜਾ ਕਣਕ ਲੈਣ ਤੋਂ ਵਾਂਝਾ ਜਿਹੜਾ ਉਹ ਨਹੀਂ ਰਹੂਗਾ। ਤਾਂ ਹੁਣ ਇਹ ਮਸ਼ੀਨਾਂ ਜਿਹੜੀਆਂ ਲਗਾਈਆਂ ਕਿੱਥੇ ਜਾਣਗੀਆਂ? ਜਿਹੜੀ ਜਿੰਨੀ ਕੁ ਜਾਣਕਾਰੀ ਆਈ ਹੈ, ਇਹ ਮਸ਼ੀਨਾਂ ਜਿਹੜੀਆਂ ਉਹਨਾਂ ਥਾਵਾਂ ਤੇ ਲਗਾਈਆਂ ਜਾਣਗੀਆਂ ਜਿੱਥੇ ਲੋਕਾਂ ਦੀ ਭਾਰੀ ਆਵਾਜਾਈ ਹੈ ਜਿਹੜੀ ਹੁੰਦੀ ਹੈ, ਤਾਂ ਜੋ ਕਣਕ ਚੋਰੀ ਦਾ ਡਰ ਹੈ ਜਿਹੜਾ ਨਾ ਰਹੇ। ਇਸ ਤੋਂ ਇਲਾਵਾ ਇਹ ਮਸ਼ੀਨਾਂ ਨੇ ਜਿਹੜੀਆਂ ਦੱਸਿਆ ਜਾ ਰਿਹਾ ਹੈ ਐਸ ਡੀ ਐਮ ਦਫ਼ਤਰਾਂ ਜਾਂ ਸਰਕਾਰੀ ਗੋਦਾਮਾਂ ਦੇ ਵਿੱਚ ਜਿਹੜੀਆਂ ਉਹ ਲਗਾਈਆਂ ਜਾ ਸਕਦੀਆਂ। ਤਾਂ ਇਸ ਤੋਂ ਬਾਅਦ ਖੁਰਾਕ ਮੰਤਰੀ ਨੇ ਲਾਲ ਚੰਦ ਕਟਾਰੂਚੱਕ, ਇਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਅਨਾਜ A T M ਜਿਹੜੇ ਉਹ ਸਥਾਪਿਤ ਕੀਤੀ ਜਾ ਰਹੀ ਹੈ। ਇਹਦੇ ਲਈ ਕੇਂਦਰ ਤੋਂ ਪ੍ਰਵਾਨਗੀ ਜਿਹੜੀ ਮਿਲ ਗਈ, ਕੇਂਦਰੀ ਟੀਮ ਦੌਰਾ ਕਰਨ ਆਊਗੀ। ਤਾਂ ਇਸ ਤੋਂ ਬਾਅਦ ਜਦੋਂ ਦੌਰਾ ਕੰਪਲੀਟ ਹੋ ਗਿਆ ਕੇਂਦਰੀ ਟੀਮ ਦਾ, ਕੇਂਦਰ ਦੀ ਸਰਕਾਰ ਦੀ ਟੀਮ ਦਾ, ਤਾਂ ਇਹ ਪ੍ਰੋਜੈਕਟ ਜਿਹੜਾ ਸ਼ੁਰੂ ਹੋ ਜੂ ਪੰਜਾਬ ਦੇ ਵਿੱਚ ਤੇ ਜਲਦੀ ਇਹ ਪੂਰੇ ਰਾਜ ਦੇ ਵਿੱਚ, ਪੂਰੀ ਪੰਜਾਬ ਦੇ ਵਿੱਚ ਜਿਹੜੀਆਂ A T M ਮਸ਼ੀਨਾਂ ਨੇ ਜਿਹੜੀਆਂ ਉਹ ਲੱਗ ਜਾਣਗੀਆਂ। ਤਾਂ ਕਿਤੇ ਨਾ ਕਿਤੇ ਆਪਾਂ ਕਹਿ ਦਾਂਗੇ ਵੀ ਡਿਜੀਟਲ ਯੁੱਗ ਜਿਹੜਾ ਆ ਰਿਹਾ। ਤਾਂ ਹੁਣ ਇਹ ਮਸ਼ੀਨਾਂ ਕਣਕ ਦਾ ਕੋਟਾ ਨਿਰਧਾਰਤ ਕਰਨਗੀਆਂ, ਹੇਰਾਫੇਰੀ ਘਟ ਜੂ, ਫਿੰਗਰਪ੍ਰਿੰਟ ਉਸ ਤੇ ਲੱਗ ਜਾਇਆ ਕਰੂਗਾ ਤੇ ਸਾਰੇ ਪਰਿਵਾਰ ਦੀ ਡਿਟੇਲ ਆ ਜਾਇਆ ਕਰੂ, ਕਿੰਨਾ ਉਸ ਪਰਿਵਾਰ ਦਾ ਕਣਕ ਦਾ ਕੋਟਾ ਹੈ ਉਹ ਬੁੱਕ ਹੋ ਜਾਇਆ ਕਰੂ ਤੇ ਸਰਕਾਰ ਓਨਾ ਕੋਟਾ ਜਿਹੜਾ ਭੇਜਿਆ ਕਰੂ। ਹੁਣ ਚੁੰਗੀਆਂ ਲਾਉਣ ਵਾਲਾ ਸਿਸਟਮ ਹੈ ਜਿਹੜਾ ਜਲਦੀ ਪੰਜਾਬ ਦੇ ਵਿੱਚ ਉਹ ਖਤਮ ਹੋ ਜੂ। ਕਿੰਨੇ ਰੌਲੇ ਪੈਂਦੇ ਹੈ, ਕਿੰਨੀ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ, ਉਧਰੋਂ ਕੰਮ ਦਾ ਸਮਾਂ ਹੁੰਦਾ ਹੈ ਤੇ ਉਧਰੋਂ ਬੰਦੇ ਜਿਹੜੇ ਲਾਈਨ 'ਚ ਖੜੇ ਹੁੰਦੇ ਹੈ, ਕਿਸੇ ਦੀ ਕਣਕ ਆਉਂਦੀ ਹੈ, ਕਿਸੇ ਦੀ ਆਉਂਦੀ ਨਹੀਂ, ਕਿਸੇ ਨੂੰ ਘੱਟ ਮਿਲਦੀ ਹੈ, ਕਿਸੇ ਨੂੰ ਵੱਧ ਮਿਲਦੀ ਹੈ। ਤਾਂ ਸਾਰਾ ਚੱਕਰ ਇਹ ਖਤਮ ਹੋਣ ਜਾ ਰਿਹਾ ਹੈ। ਤਾਂ ਇਹ ਜਾਣਕਾਰੀ ਹੈ ਜਿਹੜੀ ਨਵੀਂ ਆਈ ਹੈ।